ਇਸ ਕਰਕੇ ਬੜਾ ਧਿਆਨ। ਤੋਂ ਬੰਦਗੀ ਵਾਲੇ ਦੋ ਕਿਸਮ ਦੇ, ਇੱਕ ਤਾਂ ਇਹ ਸਮਝੋ ਸਿੱਧਾਂ ਵਰਗੇ, ਅੰਦਰ ਵੜ ਕੇ ਮਾਲਾ ਫੇਰਦੇ ਨੇ। ਪੁੱਛੋ ਕੋਈ ਭਲਾ ਕੀਤਾ ਕਿਸੇ ਦਾ? ਉਹ ਗੁਫਾ 'ਚ ਵੜੇ ਸੀ ਨਾ, ਗੁਰੂ ਨਾਨਕ ਜੀ ਨੇ ਸਮਝਾਇਆ। ਸਾਧ ਸੰਗਤ ਗੁਰੂ ਨਾਨਕ ਜੀ ਦੇ ਹਿੱਸੇ ਆਇਆ ਕਿ ਗੁਫਾ ਵਿੱਚੋਂ ਕੱਢ ਕੇ ਸਿੱਧ ਥੱਲੇ ਲੈ ਆਂਦੇ, ਤੁਰੋ ਫਿਰੋ ਲੋਕਾਂ 'ਚ ਕਰੋ ਕੰਮ। ਜਦੋਂ ਉੱਥੇ ਫਿਰ ਜਾਂਦੇ ਸੀ ਮਾਲਾ ਮੰਗ ਮੰਗ ਕੇ ਖਾ ਛੱਡਣਾ। ਤੋ ਸਿੱਖ ਜਿੰਨਾ ਹੋ ਸਕਦਾ ਹੈ ਦੂਜੇ ਦਾ ਫੈਜ਼, ਉਰਦੂ 'ਚ ਕਹਿੰਦੇ ਨੇ ਭਲਾ, ਫੈਜ਼ ਮਤਲਬ ਭਲਾ, ਜਿੰਨਾ ਕੁ ਹੋ ਸਕੇ। ਗੁਰੂ ਨਾਨਕ ਜੀ ਨੇ ਸਾਰੀ ਧਰਤੀ ਤੇ ਚੱਕਰ ਲਾਇਆ, ਕੋਈ ਛੱਡੀ ਜਗ੍ਹਾ? ਚਲੋ ਉਹ ਤੇ ਵਾਹਿਗੁਰੂ ਦਾ ਅਵਤਾਰ ਸਨ। ਹੁਣ ਆਪਾਂ ਸਿੱਖਾਂ ਦੀ ਗੱਲ ਕਰੀਏ, 72 ਮਾਈਆਂ ਬੀਬੀਆਂ ਪੀੜੇ ਦਿੱਤੇ ਮਹਾਰਾਜ ਨੇ, ਸਾਰੇ ਦੇਸ਼ ਵਿੱਚ ਚਲੀਆਂ ਗਈਆਂ, ਸਿੱਖੀ ਪ੍ਰਚਾਰ ਕੀਤਾ। 22 ਗੁਰਸਿੱਖਾਂ ਨੂੰ ਮੰਜੀਆਂ ਦਿੱਤੀਆਂ। ਮੰਜੀ ਸੀ 2.5 ਫੁੱਟ ਚੌੜੀ, 5 ਫੁੱਟ ਲੰਮੀ ਤੇ 1.5 ਫੁੱਟ ਉੱਚੀ। ਅਜੇ ਵੀ ਸਿੱਖਾਂ ਨੇ ਸੰਭਾਲ ਕੇ ਰੱਖੀ ਹੈ ਵੀ ਆਹ ਸਾਡੇ ਬਜ਼ੁਰਗਾਂ ਨੂੰ ਮਿਲੀ ਸੀ। ਪੀੜੇ 1.5 ਫੁੱਟ ਉੱਚੇ, 2.5 ਬਾਈ 2.5 ਜਿਵੇਂ ਆਪਾਂ ਅਜੇ ਵੀ ਬਠਿੰਡਾ ਜ਼ਿਲ੍ਹਾ ਪੰਜਾਬ ਵਿੱਚ ਕਈਆਂ ਨੇ ਸੰਭਾਲ ਕੇ ਰੱਖੇ ਨੇ। ਆਹ ਸਾਡੇ ਬਜ਼ੁਰਗਾਂ ਨੂੰ। ਨਹੀਂ ਤੇ ਮਹਾਰਾਜ ਉਹਨਾਂ ਨੂੰ ਵੀ ਕਹਿੰਦੇ ਅੰਦਰ ਵੜ ਕੇ ਮਾਲਾ ਫੇਰੀ ਜਾ ਬੇਟਾ, ਵਾਹਿਗੁਰੂ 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 ਕਰੀ ਜਾ। ਸੰਗਤ ਬਣਾਈ, ਜਿੱਥੇ ਗਏ ਸੰਗਤ ਗੁਰੂ ਨਾਨਕ ਦੇ ਚਰਨਾਂ ਨਾਲ ਜੋੜਿਆ, ਜੁੜਿਆ ਨਹੀਂ ਜੋੜਿਆ ਨਾ, ਟੁੱਟੇ ਤੇ ਤੋੜ ਦੇ। ਗੁਰਦੁਆਰੇ ਕੋ ਚੱਲਿਆ, ਉਦੋਂ ਮੈਂ ਵੀ ਨਹੀਂ ਜਾਂਦਾ, ਤੂੰ ਵੀ ਨਾ ਜਾ। ਟੁੱਟਾ ਕਦੇ ਨਹੀਂ ਜੋੜ ਸਕਦਾ, ਜੁੜਦਾ ਹੀ, ਜੁੜਿਆ ਹੀ ਜੋੜੇਗਾ। ਸਿੱਧਾ ਰਾਹ ਉਹਨੇ ਹੀ ਦੱਸਣਾ ਜਿਹੜਾ ਆਪ ਸਿੱਧੇ ਰਾਹ ਚੱਲਦਾ। ਉਹ ਇੱਕ ਤੇ ਇਹੋ ਜਿਹੇ ਸ਼ੂਮਾ ਵਰਗੇ, ਸਿੱਧਾਂ ਵਰਗੇ ਕੱਖ ਨਹੀਂ ਕਰਨਾ। ਚੁੱਪ ਕਰੋ, ਕੋਈ ਹਿੰਮਤ ਕਰੋ, ਗਾਂਹ ਸਮਝਾਓ ਕਿਸੇ ਨੂੰ। ਜੇ ਤੁਹਾਡੇ ਕੋਲ ਬੰਦਗੀ ਹੈ ਵੰਡੋ, ਕੋਈ ਗਿਆਨ ਹੈ ਵੰਡ ਦਿਓ। ਵੰਡ ਖਾਣਾ ਬੰਦਗੀ ਹੈ, ਤੁਹਾਡਾ ਸਿਮਰਨ ਬਣ ਜਾਏਗਾ। ਪੈਸਾ ਵੀ ਕਿਤੇ ਚੰਗੇ ਪਾਸੇ ਲਾ ਦਿਓ, ਕਿਤੇ ਸੇਵਾ ਸਿਮਰਨ ਚ ਕੱਢੋ ਥੋੜ੍ਹਾ ਥੋੜ੍ਹਾ, ਕੋਈ ਗੱਲ ਨਹੀਂ। ਤੇ ਦੂਸਰੇ ਰਾਜੇ ਜਨਕ ਵਰਗੇ ਬੰਦਗੀ, ਜਿੰਨਾ ਚਿਰ ਸਰੀਰ ਰਿਹਾ ਮਿਥਿਲਾਪੁਰੀ ਚ ਇੰਨਾ ਭਜਨ ਕਰਾਇਆ ਰਾਜੇ ਜਨਕ ਨੇ। ਕਹਿੰਦੇ ਜਿਹਦਾ ਮਨ ਨਹੀਂ ਨਾ ਟਿਕਦਾ ਇੱਥੇ ਆ ਜਾਇਆ ਕਰੋ। ਭੰਡਾਰੇ ਚੱਲਦੇ ਨੇ, ਲੰਗਰ ਚੱਲਦੇ ਆ, ਆਪਾਂ ਲੰਗਰ ਕਹਿੰਦੇ ਭੰਡਾਰਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ, ਜਾਤ ਨ ਜਾਤ ਦੇਖ ਮਤ ਭਰਮੋ, ਸੁਖ ਜਨਕ ਪੱਗੀ ਲਗ ਧਿਆਵੇਂਗੋ। ਜੂਠਨ ਜੂਠ ਪੜੀ ਸਿਰ ਉੱਪਰ, ਖਿਨ ਮਨੁਆ ਤੇਲ ਨਾ ਡਲਾਵੇਗੋ। ਜੂਠੇ ਪੱਤੇ ਨਾ ਪੱਤਲਾਂ ਦੇ ਭੋਜਨ ਛਕ ਕੇ ਤੋ ਰਾਜ ਮਹਿਲਾਂ ਦੇ ਪਿੱਛੇ ਸੁੱਟ ਦਿੰਦੇ ਲੋਕੀ। ਉਹ ਵੱਡੀ ਰੂੜੀ ਲੱਗ ਗਈ, ਉਹਦੇ ਹੇਠਾਂ ਬੈਠਾ ਰਿਹਾ ਸੀ ਸੁਖਦੇਵ ਮੁਨੀ 12 ਸਾਲ। ਜੂਠਨ ਜੂਠ ਪੜੀ ਸਿਰ ਉੱਪਰ, ਜੂਠੇ ਪੱਤਿਆਂ 'ਚ ਦੱਬਿਆ ਹੀ ਗਿਆ, ਹੱਡੀਆਂ 'ਚ ਪ੍ਰਾਣ ਸੀ।
ਤ੍ਰੇਤਾ ਆ ਗਿਆ, ਗਾਂਹ ਫਿਰ ਹੌਲੀ ਹੌਲੀ ਮਾਸ ਚ ਦੁਆਪਰ ਆ ਗਿਆ, ਲਹੂ ਚ, ਹੁਣ ਅੰਨ ਚ ਪ੍ਰਾਣ ਨੇ। ਕਿਸੇ ਬੰਦੇ ਦੀ 2 ਕੁ ਮਹੀਨੇ ਰੋਟੀ ਬੰਦ ਕਰ ਦੋ, ਆਪੇ ਚੜ੍ਹਾਈ ਕਰ ਜਾਣੀ ਉਹਨੇ। ਇਹ ਚੱਲਦਾ ਹੀ ਅੰਨ ਜਲ ਨਾਲ ਹੈ। ਜੂਠਨ ਜੂਠ ਪੜੀ ਸਿਰ ਉੱਪਰ ਖਿਨ ਮਨੁਆ ਤਿਲ ਨਾ ਡਲਾਵੈ ਗੋ। ਜਨਕ ਜਨਕ ਬੈਠੇ ਸਿੰਘਾਸਨ ਰਾਗ ਕਾਂਢੜਾ, ਨੌ ਧੂਰ ਮੁਨੀ ਲੈ ਲਾਵੈ ਗੋ। ਨਿਮਰਤਾ ਇੰਨੀ ਰਿਖੀਆਂ ਦੇ ਚਰਨ ਪਏ ਝਾੜਦੇ ਨੇ, ਨਿਮਰਤਾ ਇੰਨੀ। ਜੇ ਕਿਸੇ ਕਿਹਾ ਰਾਜਨ ਤੁਸੀਂ ਬ੍ਰਹਮ ਗਿਆਨੀ ਹੋ, ਮਹਾਰਾਜ ਬਹੁਤ ਵੱਡੇ ਹੋ, ਤੇ ਰਿਖੀਆਂ ਦੇ ਚਰਨ ਝਾੜਦੇ ਹੋ। ਹਾਂ, ਕਹਿੰਦੇ ਤੁਹਾਨੂੰ ਨਹੀਂ ਪਤਾ, ਜਿਵੇਂ ਨੀਵੇਂ ਥਾਂ ਤੇ ਪਾਣੀ ਖਲੋਂਦਾ ਹੈ, ਨਿਮਰਤਾ ਹੋਵੇ ਤੇ ਇਹ ਗਿਆਨ ਧਿਆਨ ਸੇਵਾ ਸਿਮਰਨ ਹਿਰਦੇ ਵਿੱਚ ਨਾਮ ਦੀ ਮਹਿਮਾ ਟਿਕੀ ਰਹੇਗੀ। ਤੇ ਜੇ ਅੰਦਰ ਨਿਮਰਤਾ ਨਹੀਂ ਹੈ ਤੇ ਕੱਖ ਨਹੀਂ ਪੱਲੇ। ਇਉਂ ਦੱਸਿਆ ਹੈ। ਗਰਭ ਜਿਨ੍ਹਾਂ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ। ਗਰਭ ਜਿਨ੍ਹਾਂ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ।
ਗਰਭ ਜਿਨਾ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ। ਗਰਭ ਜਿਨਾ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ। ਗਰਭ ਜਿਨਾ
ਗਰਭ ਜਿਨ੍ਹਾਂ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ। ਗਰਭ ਜਿਨ੍ਹਾਂ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ।
ਗਰਭ ਜਿਨਾ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ। ਗਰਭ ਜਿਨਾ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ।
ਦੁਨੀਆ ਉੱਤੋਂ ਜਾਣ ਖਾਲੀ ਦੁਨੀਆ ਉੱਤੋਂ ਜਾਣਗੇ। ਦੁਨੀਆ ਉੱਤੋਂ ਜਾਣ ਖਾਲੀ ਦੁਨੀਆ ਉੱਤੋਂ ਜਾਣਗੇ।
ਦੁਨੀਆ ਉੱਤੋਂ ਜਾਣ ਖਾਲੀ ਦੁਨੀਆ ਉੱਤੋਂ ਜਾਣਗੇ। ਦੁਨੀਆ ਉੱਤੋਂ ਜਾਣ ਖਾਲੀ ਦੁਨੀਆ ਉੱਤੋਂ ਜਾਣਗੇ।
ਗਰਭ ਜਿਨ੍ਹਾਂ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ।
ਗਰਬ ਜਿਨ੍ਹਾਂ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ।
ਗਰਬ ਜਿਨ੍ਹਾਂ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ। ਗਰਬ ਜਿਨ੍ਹਾਂ ਵਡਿਆਈਆਂ ਖਾਲੀ ਦੁਨੀਆ ਉੱਤੋਂ ਜਾਣਗੇ।